ਬੁਲੇਟਿਨ 'ਚ ਤੁਹਾਡਾ ਸਵਾਗਤ ਹੈ ਤੇ ਹੁਣ ਗੱਲ diljit dosanjh ਦੀ। diljit dosanjh ਵਿਵਾਦਾਂ ਦੇ ਵਿੱਚ ਆ ਗਏ ਨੇ। ਦਰਅਸਲ KBC ਨੂੰ ਲੈ ਕੇ ਵਿਵਾਦ ਹੋਇਆ, ਜਿਸ ਤੋਂ ਬਾਅਦ diljit dosanjh ਦੀ ਇੱਕ ਪੋਸਟ ਸਾਹਮਣੇ ਆਈ ਹੈ। diljit dosanjh ਨੇ ਪੋਸਟ ਕੀਤਾ ਹੈ ਕਿ ਮੈਂ ਕਿਸੇ ਫਿਲਮ ਜਾਂ ਗਾਣੇ ਦੀ ਪ੍ਰਮੋਸ਼ਨ ਦੇ ਲਈ ਕੌਣ ਬਣੇਗਾ ਕਰੋੜਪਤੀ 'ਚ ਨਹੀਂ ਗਿਆ। diljit dosanjh ਨੇ ਕਿਹਾ ਕਿ ਮੈਂ ਸਿਰਫ ਪੰਜਾਬ ਫਲੱਡ ਲਈ ਗਿਆ ਸੀ ਤਾਂ ਕਿ ਨੈਸ਼ਨਲ ਲੈਵਲ ਤੇ ਗੱਲ ਹੋ ਸਕੇ ਤੇ ਲੋਕ ਡੋਨੇਟ ਕਰ ਸਕਣ। ਤੁਹਾਨੂੰ ਦੱਸ ਦਈਏ ਕਿ ਅੱਜ ਰਾਤ 9 ਵਜੇ ਇਹ ਸ਼ੋਅ ਟੈਲੀਕਾਸਟ ਹੋਣਾ ਹੈ, ਜਿਸ ਦੇ ਵਿੱਚ diljit dosanjh ਗਏ ਨੇ KBC ਦੇ ਵਿੱਚ ਕੌਣ ਬਣੇਗਾ ਕਰੋੜਪਤੀ। ਇਸ ਦੇ ਵਿੱਚ ਹੋਸਟ ਅਮਿਤਾਭ ਬੱਚਨ ਨੇ ਤੇ ਉਹਨਾਂ ਦੇ ਪੈਰ ਛੂਹੇ ਗਏ ਨੇ, ਜਿਸ ਨੂੰ ਲੈ ਕੇ ਵੀ ਸੋਸ਼ਲ ਮੀਡੀਆ ਦੇ ਉੱਤੇ diljit dosanjh ਤੇ ਸਵਾਲ ਚੁੱਕੇ ਗਏ। diljit dosanjh ਨੂੰ ਧਮਕੀਆਂ ਤੱਕ ਮਿਲੀਆਂ ਤੇ ਹੁਣ ਅੱਜ ਜਾਣੀ ਕਿ 31 ਅਕਤੂਬਰ ਵਾਲੇ ਦਿਨ ਰਾਤ 9 ਵਜੇ diljit dosanjh ਇਸ ਸ਼ੋਅ ਦਾ ਹਿੱਸਾ ਬਣੇ ਨੇ ਤੇ ਅੱਜ ਟੈਲੀਕਾਸਟ ਹੋਣਾ ਹੈ ਰਾਤ 9 ਵਜੇ KBC, ਜਿਸ ਦੇ ਵਿੱਚ diljit dosanjh ਗਏ। ਤੇ diljit dosanjh ਨੇ ਬੀਤੇ ਕੱਲ ਵੀ ਜਦੋਂ ਉਹਨਾਂ ਦਾ ਸ਼ੋਅ ਸੀ ਆਸਟ੍ਰੇਲੀਆ ਦੇ ਵਿੱਚ, ਉੱਥੋਂ ਵੀ ਜਵਾਬ ਦਿੱਤਾ ਆਪਣੇ ਟਰੋਲਰਸ ਨੂੰ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਕੋਈ ਪਰਵਾਹ ਨਹੀਂ ਕਰਦਾ। ਤੇ ਹੁਣ ਇੱਕ ਪੋਸਟ ਜਿਸ ਦੇ ਵਿੱਚ ਉਹ ਸਪਸ਼ਟੀਕਰਨ ਦਿੰਦੇ ਆਏ ਨੇ ਕਿ ਮੈਂ KBC ਗਿਆ ਕਿਉਂ, ਮੈਂ ਕਿਸੇ ਗੀਤ ਜਾਂ ਫਿਲਮ ਦੀ ਪ੍ਰਮੋਸ਼ਨ ਲਈ KBC ਦੇ ਵਿੱਚ ਨਹੀਂ ਗਿਆ, ਮੈਂ ਤਾਂ ਪੰਜਾਬ ਲਈ ਗਿਆ ਸੀ, ਮੈਂ ਪੰਜਾਬ ਦੇ ਫਲੱਡ ਲਈ ਗਿਆ ਸੀ ਤਾਂ ਕਿ ਨੈਸ਼ਨਲ ਲੈਵਲ ਤੇ ਇਹ ਗੱਲ ਹੋ ਸਕੇ ਤੇ ਲੋਕ ਡੋਨੇਟ ਕਰ ਸਕਣ। diljit dosanjh ਇਸ ਤੋਂ ਪਹਿਲਾਂ ਕਹਿ ਚੁੱਕੇ ਨੇ ਕਿ ਜਿੰਨੀ ਵੀ ਰਾਸ਼ੀ ਉੱਥੋਂ ਜਿੱਤਣਗੇ, ਜਿੰਨੀ ਵੀ ਰਾਸ਼ੀ ਮਿਲੇਗੀ, ਉਹ ਜਿਹੜੇ ਹੜ੍ਹ ਪੀੜਤ ਨੇ, ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਤੱਕ ਪਹੁੰਚੇਗੀ। KBC ਦੇ ਵਿੱਚ diljit dosanjh ਗਏ, ਪੈਰੀ ਹੱਥ ਲਾਏ ਅਮਿਤਾਭ ਬੱਚਨ ਦੇ, ਜਿਸ ਤੇ ਵੀ ਸਵਾਲ ਕੀਤੇ ਜਾ ਰਹੇ ਨੇ। 1984 ਦੇ ਨਾਲ ਵੀ ਇਸ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ। diljit dosanjh ਦੇ ਹੁਣ ਇਹ ਪੋਸਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਉਹ ਸਪਸ਼ਟੀਕਰਨ ਦਿੰਦੇ ਨਜ਼ਰ ਆ ਰਹੇ ਨੇ।
ਨਾ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਲਈ ਗਿਆ ਸੀ, ਨਾ ਕਿਸੇ ਗਾਣੇ ਦੀ ਪ੍ਰਮੋਸ਼ਨ ਲਈ। ਪੰਜਾਬ ਦੇ ਹੜ੍ਹਾਂ ਲਈ ਗਿਆ ਸੀ ਤਾਂ ਕਿ ਨੈਸ਼ਨਲ ਲੈਵਲ ਤੇ ਗੱਲ ਹੋਵੇ ਤੇ ਲੋਕ ਡੋਨੇਟ ਕਰ ਸਕਣ। ਨਾ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਲਈ ਗਿਆ ਸੀ, ਨਾ ਕਿਸੇ ਗਾਣੇ ਦੀ ਪ੍ਰਮੋਸ਼ਨ ਲਈ। ਪੰਜਾਬ ਦੇ ਹੜ੍ਹਾਂ ਲਈ ਗਿਆ ਸੀ ਤਾਂ ਕਿ ਨੈਸ਼ਨਲ ਲੈਵਲ ਤੇ ਗੱਲ ਹੋਵੇ ਤੇ ਲੋਕ ਡੋਨੇਟ ਕਰ ਸਕਣ। ਨਾ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਲਈ ਗਿਆ ਸੀ, ਨਾ ਕਿਸੇ ਗਾਣੇ ਦੀ ਪ੍ਰਮੋਸ਼ਨ ਲਈ। ਪੰਜਾਬ ਦੇ ਹੜ੍ਹਾਂ ਲਈ ਗਿਆ ਸੀ ਤਾਂ ਕਿ ਨੈਸ਼ਨਲ ਲੈਵਲ ਤੇ ਗੱਲ ਹੋਵੇ ਤੇ ਲੋਕ ਡੋਨੇਟ ਕਰ ਸਕਣ।
ਜੇ ਤੁਹਾਨੂੰ ਪਤਾ ਵੀ 1984 ਦੀ ਜਿਹੜੀ ਜੈਨੋਸਾਈਡ ਦਾ ਸਾਡਾ ਰਿਮੈਂਬਰੈਂਸ ਹੁੰਦਾ, ਯਾਦਗਾਰ ਹੁੰਦੀ। 31 ਅਕਤੂਬਰ ਨੂੰ ਜਿਹੜਾ ਬਈ ਅਮਿਤਾਭ ਬੱਚਨ ਆ, ਜਿਹਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਪਏ 84 ਵਿੱਚ ਜੈਨੋਸਾਈਡ ਦੇ ਵਿੱਚ ਇਹਨਾਂ ਦਾ ਹੱਥ ਹੈਗਾ। diljit dosanjh ਮੁੜ ਕੇ ਫੇਰ ਇਹਨਾਂ ਦੇ ਪਾਸ ਚੱਲਾ। ਸਾਡੀ ਪਹਿਲਾਂ ਵੀ 7-8 ਸਾਲ ਪਹਿਲਾਂ ਮਾੜੀ ਬਹੁਤ ਵੱਡੀ ਡਿਸਐਗਰੀਮੈਂਟ ਹੋਈ ਸੀ ਦਿਲਜੀਤ ਨਾਲ ਤੇ ਮੈਨੇਜਰ ਨਾਲ, ਕਿਉਂਕਿ ਇਹਨੇ ਪੋਸਟ ਪਾਇਆ ਸੀ ਭਈ ਤੁਹਾਨੂੰ ਆਸ਼ੀਰਵਾਦ ਮੰਗਦਾ ਮੈਂ ਤੁਹਾਡੇ ਕੋਲੋਂ, ਅਮਿਤਾਭ ਬੱਚਨ ਕੋਲੋਂ, ਤੇ ਮੈਂ ਕਿਹਾ ਤੂੰ ਇਹ ਤੋਂ ਵੱਡਾ ਆ, ਤੂੰ ਰਹਿਣ ਦੇ, ਇਹਨਾਂ ਬੰਦਿਆਂ ਤੋਂ ਕੁਛ ਨਾ ਮੰਗ, ਇਹ ਬੰਦਿਆਂ ਦੇ ਉੱਪਰ ਬਹੁਤ ਵੱਡੇ ਖੂਨਾਂ ਦੇ ਪਈ ਕਰ, ਇਹਨਾਂ ਦੇ ਹੱਥ ਖੂਨਾਂ ਨਾਲ ਭਰੇ ਪਏ ਇਲਜ਼ਾਮ ਦੇ ਨਾਲ ਤੇ 84 ਜੈਨੋਸਾਈਡ ਇਹਨੇ ਉਸ ਵੇਲੇ ਬਿਲਕੁਲ ਇਗਨੋਰ ਕਰਤਾ। ਤੇ ਹੁਣ ਫਿਰ ਇਸ ਸਾਲ 2025 ਵਿੱਚ ਅਕਤੂਬਰ ਦੇ 31 ਤਰੀਕ ਨੂੰ ਇਹਨਾਂ ਨੇ ਸ਼ੋਅ ਬਰੋਡਕਾਸਟ ਕਰ ਰਹੇ ਆ, ਜਿਹੜੇ ਭਈ ਹੜ੍ਹਾਂ ਦੇ ਭਈ ਫੰਡ ਰੇਜ਼ਿੰਗ ਕਰਨੀ ਆ ਅਮਿਤਾਭ ਬੱਚਨ ਨਾਲ diljit dosanjh ਨੇ। ਸੰਸਥਾ ਜਿਹੜੀ ਪੰਜਾਬ ਦੀ ਨਵੀਂ ਆ, ਜਿਹਨਾਂ ਪਹਿਲਾਂ ਸਾਡੇ ਮੁੰਡੇ ਹੁੰਦੇ ਸੀ ਨਾਲ, ਉਹਨਾਂ ਨੂੰ ਫੰਡ ਰੇਜ਼ਿੰਗ ਜਾਣੀ ਆ। ਵਧੀਆ ਕਰੋ ਫੰਡ ਰੇਜ਼ਿੰਗ ਪੰਜਾਬ ਲਈ, ਪਰ ਤੁਸੀਂ ਇਹ ਫੰਡ ਰੇਜ਼ਿੰਗ ਨਹੀਂ ਹੋ ਰਹੀ ਸਾਰੀ, ਸਮਝੋ ਤੁਸੀਂ ਗੱਲ ਇਹ। ਜਿਹਦੇ ਬੰਦੇ ਉੱਪਰ ਇੰਨੇ ਵੱਡੇ ਅਮਿਤਾਭ ਬੱਚਨ ਦੇ ਵਿੱਚ ਇਲਜ਼ਾਮ ਐਲੀਗੇਸ਼ਨਸ ਲੱਗੇ ਹੋ ਆ ਜੈਨੋਸਾਈਡ ਦੇ, ਉਹਨੂੰ ਚਿੱਟੀ ਚਿੱਟੀ ਜਿਹੜੀ ਉਹ ਕਹਿ ਲਓ ਵੀ ਜਿਹੜੀ ਸਾਫ਼ ਕਰਕੇ ਜਿਹੜੀ ਭਈ ਸਾਰੀ ਸਫਾਈ ਕਰ ਰਹੇ ਉਹਦੀ diljit dosanjh ਉਹਨਾਂ ਬਹਿ ਕੇ ਉਸ ਟਾਈਮ ਤੇ ਬਰੋਡਕਾਸਟ ਕਰਕੇ ਇਹਨਾਂ ਨੂੰ ਦਿਲਜੀਤ ਵੱਲੋਂ ਇੱਕ ਮੈਸੇਜ ਆ ਰਿਹਾ ਆ, ਉਸ ਵੇਲੇ ਸ਼ੋਅ ਹੋਊਗਾ, ਇਹ ਪੰਜਾਬ ਦੇ ਫੰਡ ਰੇਜ਼ਿੰਗ ਕਰੂਗੇ ਤਾਂ ਉਹਨਾਂ ਦੀ ਬੱਲੇ ਬੱਲੇ ਹੋਊਗੀ ਅਮਿਤਾਭ ਬੱਚਨ ਦੀ। ਜਦੋਂ ਹਰ ਸਾਲ ਅਸੀਂ ਇਹਨਾਂ ਦੀ ਗੱਲ ਕਰਦੇ ਹਾਂ ਵੀ ਇਹ ਬੰਦੇ ਨੂੰ ਸਾਨੂੰ ਇਨਸਾਫ ਚਾਹੀਦਾ, ਇਹ ਸੱਚ ਬੋਲਿਆ ਕਿ ਉਸ ਵੇਲੇ ਕੀ ਹੋਇਆ, ਜਿੰਨੇ ਇਲਜ਼ਾਮ ਲੱਗੇ ਉਹਦੇ ਉੱਪਰ ਅਮਿਤਾਭ ਬੱਚਨ ਉੱਪਰ। ਹੁਣ 1995 ਦੀ ਜਿਹੜੀ ਮੂਵੀ ਆ ਭਾਈ ਖਾਲੜੇ ਦੀ, ਭਾਈ ਖਾਲੜਾ ਸਾਹਿਬ ਦੇ ਮੂਵੀ ਬਣਾ ਕੇ ਇਹ ਕਹਿੰਦਾ ਸਾਰੀ ਬੈਨ ਕਰ ਦਿੱਤੀ ਇੰਡੀਆ ਵਿੱਚ, ਤਾਂ ਤੁਸੀਂ ਜਾ ਕੇ ਤਾਂ ਵੀ ਤੂੰ ਇੱਦਾਂ ਦੇ ਬੰਦੇ ਨਾਲ ਬਹਿਣਾ ਜਾ ਕੇ ਦਿਲਜੀਤ, ਪਤਾ ਨਹੀਂ ਜਾਂ ਨਸ਼ਾ ਚੜ੍ਹ ਜਾਂਦਾ ਫੇਮ ਦਾ ਜਾਂ ਪੈਸੇ ਦਾ, ਪਤਾ ਨਹੀਂ ਕੀ, ਅੱਜ ਕੱਲ੍ਹ ਬੰਦੇ ਸਾਰੇ ਬਦਲ ਜਾਂਦੇ, ਕੋਈ ਪਰਵਾਹ ਨਹੀਂ। ਇੱਕ ਪਾਸੇ ਰੋਣਾ ਸਾਨੂੰ 84 ਦਾ ਦੁੱਖ ਆ, ਅਸੀਂ ਖੜ੍ਹੇ ਹਾਂ ਪੰਜਾਬ ਲਈ, ਤੇ ਦੂਜੇ ਪਾਸੇ ਤੁਸੀਂ ਜਾ ਕੇ ਇੱਦਾਂ ਦੇ ਕੰਮ ਕਰਨੇ। ਜਿਹੜੇ ਫੋਲੋਅਰ ਆ diljit dosanjh ਦੇ ਫੋਲੋਅਰ ਆ, ਬਿਲਕੁਲ ਬੰਦਾ ਬਿਲਕੁਲ ਟੈਲੈਂਟਡ ਬਹੁਤ ਆ। ਮੈਂ ਸਿੱਧਾ ਕਹਿੰਦਾ diljit dosanjh ਜਿਹੜਾ ਸਿੰਗਰ ਆ, as a singer he is very talented, so people will follow him. ਬਹੁਤ ਟੈਲੈਂਟਡ ਆ, ਕੋਈ ਇਹਦੇ ਸ਼ੱਕ ਨਹੀਂ ਗੀ। ਪਰ ਇਹਨੂੰ ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ, ਤੂੰ ਇੱਦਾਂ ਦੇ ਬੰਦਿਆਂ ਨਾਲ ਜਿਹਦੇ ਉੱਪਰ ਹੱਥ, ਜਿਹਦੇ 'ਤੇ ਇਲਜ਼ਾਮ ਲੱਗੇ ਹੋ, ਹੱਥ ਪਏ ਇਹਨਾਂ ਦੇ ਹੱਥ 'ਚ ਖੂਨ ਆ ਸਿੱਖਾਂ ਦਾ, ਬਹੁਤ ਵੱਡੇ ਵੱਡੇ ਇਲਜ਼ਾਮ ਐਲੀਗੇਸ਼ਨ ਲੱਗੇ ਹੋ। ਤੁਸੀਂ ਜਿਹੜੇ ਫੋਲੋਅਰ ਆ, ਤੁਸੀਂ ਪੁੱਛੋ ਦਿਲਜੀਤ ਨੂੰ, ਤੂੰ ਇਹਨਾਂ ਬੰਦਿਆਂ ਦੇ ਕਾਹਤੇ ਬਹਿਣਾ? ਕਿਉਂਕਿ ਸਾਡੇ ਦੇਖੋ ਹੁਣ 84 ਦਾ 41 ਸਾਲ ਹੋਏ, 40 41 ਸਾਲ ਹੋ ਗਏ, ਤੇ ਇਹਦੇ ਵਿੱਚ ਦੇਖੋ ਸਾਨੂੰ ਇਨਸਾਫ ਨਹੀਂ ਮਿਲਿਆ। ਪਤਾ ਨਹੀਂ ਕਿੰਨੇ ਹਜ਼ਾਰ ਉਸ ਵੇਲੇ ਕਾਤਲ ਸੀਗੇ। ਇੱਦਾਂ ਦੇ ਬੰਦੇ ਜਿਹੜੇ ਪਈ ਅੱਜ ਕੱਲ੍ਹ ਹੀਰੋ ਬਣੀ ਫਿਰਦੇ ਹਾਲੀਵੁੱਡ ਬਾਲੀਵੁੱਡ ਦੇ, ਤੇ ਅਸੀਂ ਜਾ ਕੇ ਉਹਨਾਂ ਬਹਿੰਦੇ। ਸਾਡੇ ਸਟਾਰ ਜਿਹੜੇ ਕਹਿੰਦੇ ਸੀ ਪੰਜਾਬੀ ਆ, ਸਾਨੂੰ ਦੁੱਖ ਆ ਪੰਜਾਬ ਦਾ, ਪੰਜਾਬ 'ਚ ਹਨੇਰੀ ਆਈ ਆ, ਤੇ ਤੁਸੀਂ ਜਾ ਕੇ ਉਸ ਰਾਤ ਨੂੰ ਬਹਿੰਦੇ ਜਦੋਂ ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ।
ਸਿੱਖਾਂ ਦੀਆਂ, ਤੇ ਤੁਸੀਂ ਜਾ ਕੇ ਉਸ ਵੇਲੇ ਹੁਣ ਜਾ ਕੇ ਬੈਠੇ ਉਹਨਾਂ ਨਾਲ, ਚਲੋ ਜੀ ਪੰਜਾਬ ਲਈ ਫੰਡ ਰੇਜ਼ ਕਰੀਏ, ਤੇ ਲੋਕ ਤਾਂ ਸਾਰਾ ਭੁੱਲ ਜੂਗੇ, ਤੁਹਾਡੀ ਬੱਲੇ ਬੱਲੇ ਹੋਊਗੀ। ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਦਿਲਜੀਤ, ਤੂੰ ਹਟਦਾ ਵੀ ਨਹੀਂ ਗਲਤੀ ਕਰਨੋਂ। ਜਦੋਂ ਤੁਸੀਂ ਕਿੰਨੀ ਵਾਰੀ ਕਿਹਾ ਇੱਦਾਂ ਬੰਦੇ ਤੋਂ ਦੂਰ ਹੈ, ਆਪਣਾ ਕੰਮ ਕਰੀ ਜਾ, ਤੂੰ ਬਹੁਤ ਵੱਡਾ ਸੁਪਰਸਟਾਰ ਆ, ਸਾਰਿਆਂ ਨੂੰ ਪੰਜਾਬੀਆਂ ਤੇਰੇ ਉੱਪਰ ਮਾਣ ਆ। ਇੱਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬਹੁਤ ਪਿੱਛੇ ਕਰ ਰਿਹਾ। ਸੋ ਜਿਹੜੇ ਫੋਲੋਅਰ ਆ, ਇਹ ਗੁੱਸੇ ਹੋਣ ਤੁਹਾਡੀ ਕੋਈ ਗੱਲ ਨਹੀਂ ਗੀ। ਤੁਸੀਂ ਜੇ ਉਸ ਵੇਲੇ 84 ਦਿੱਲੀ ਹੁੰਦੇ, ਤੁਹਾਡੇ ਪਰਿਵਾਰ 'ਚ ਆ, ਤੁਸੀਂ ਕੋਈ ਹੋਰ ਸੋਚ ਰਹੇ ਜੇ ਮੇਰੀ ਗੱਲ ਦਾ ਤੁਹਾਨੂੰ ਗੁੱਸਾ ਆਉਂਦਾ, ਰਾਈਟ? ਆਪਣੇ ਕਈ ਵਾਰ ਫੋਲੋਅਰ ਵੀ ਹੋ ਜਾਂਦੇ ਬਲਾਈਂਡ, ਕੁਛ ਨਹੀਂ ਸਾਡੇ ਬੰਦੇ ਨੂੰ ਫੋਲੋ ਕਰਦੇ, ਗਲਤ ਕਰਦੇ। ਫਿਰ ਤੁਸੀਂ ਵੀ ਸੋਚੋ ਭਈ ਕਿੱਥੇ ਜਿਹੜੀ ਵੀ ਸੰਸਥਾ ਉਸ ਵੇਲੇ ਪੈਸੇ ਲੈ ਰਹੀ ਇਹਨਾਂ ਕੋਲੋਂ, ਅਮਿਤਾਭ ਬੱਚਨ ਕੋਲੋਂ, ਸਿੱਖਾਂ ਦੀ ਸੰਸਥਾ, ਉਹ ਤਾਂ ਮੈਨੂੰ ਕਈ ਵਾਰ ਉਹਨਾਂ ਵਿੱਚੋਂ ਬੰਦੇ ਮੈਨੂੰ ਆਪ ਜਾਣਦੇ ਆ, ਕੋਈ ਪਰਵਾਹ ਨਹੀਂ ਹੋਣੀ ਇਹਦਾ ਮਤਲਬ ਉਹਨਾਂ ਨੂੰ, ਕਿਉਂਕਿ ਇੱਦਾਂ ਦੇ ਬੰਦੇ ਤੁਸੀਂ ਜਾ ਕੇ ਤੁਹਾਡੀ ਫੰਡ ਰੇਜ਼ ਕਰ ਰਹੇ ਆ। ਤੁਹਾਡਾ ਕੋਈ ਲਿਮਿਟ ਹੈਗਾ, ਕੋਈ ਅੰਤ ਹੈਗਾ, ਕੋਈ ਤੁਹਾਡਾ ਕੋਈ ਹੈਗੀ ਵੀ ਤੁਹਾਡੇ ਸਟੈਂਡਰਡ ਵੀ ਕਿਤੋਂ ਕੌਣ ਤੁਹਾਡੇ ਲਈ ਪੈਸੇ ਇਕੱਠੇ ਕਰ ਰਿਹਾ 31 ਅਕਤੂਬਰ ਨੂੰ ਵੀ, ਜਾਂ ਅਕਤੂਬਰ ਦੇ ਵਿੱਚ ਕਹ ਲਓ, ਨਵੰਬਰ, ਕੋਈ ਵੀ ਮਹੀਨਾ ਹੋਵੇ, ਇੱਦਾਂ ਦਾ ਬੰਦਾ ਤੁਹਾਡੇ ਲਈ ਪੈਸੇ ਇਕੱਠੇ ਕਰਦਾ। ਸੋ ਸਾਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ। ਚਲੋ ਠੀਕ ਆ ਦਿਲਜੀਤ ਸਿੰਘ, ਤੂੰ ਕਰ ਲਾ, ਖੁਸ਼ੀ ਹੋ ਗਈ ਤੈਨੂੰ ਵੀ, ਪਰ ਜੋ ਤੁਸੀਂ ਆਹ ਕੀਤਾ ਨਾ, ਹੁਣ ਇਹਨੂੰ ਸਫਾਈ ਦੇ ਰਹੇ ਆ ਸਾਰੇ ਇੰਡੀਆ ਵਿੱਚ 31 ਤਰੀਕ ਨੂੰ ਇਹਦੀ ਇਹ ਨਾਲ ਬਹਿ ਕੇ ਸ਼ੋਅ ਜਿਹੜਾ ਆ ਰਿਹਾ, ਇਹ ਕੋਈ ਐਕਸੀਡੈਂਟ ਨਹੀਂ ਗਾ।
ਤਾਂ ravi singh ਖਾਲਸਾ, ਖਾਲਸਾ ਏਡ ਦੇ ਮੁਖੀ ਨੇ, ਇਹਨਾਂ ਦਾ ਇਹ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ diljit dosanjh ਤੇ ਸਵਾਲ ਕਰਦੇ ਨਜ਼ਰ ਆਏ ਨੇ ravi singh ਖਾਲਸਾ। ਦਰਅਸਲ 31 ਅਕਤੂਬਰ, ਅੱਜ 31 ਅਕਤੂਬਰ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਅਸੈਸੀਨੇਸ਼ਨ ਹੋਇਆ ਸੀ। ਇੱਕ ਪਾਸੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਨ੍ਹਾਂ ਦੇ ਵੱਲੋਂ ਇਹ ਅਸੈਸੀਨੇਸ਼ਨ ਕੀਤਾ ਗਿਆ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਇੱਕ ਪਾਸੇ ਅੱਜ 31 ਅਕਤੂਬਰ ਰਾਤ 9 ਵਜੇ KBC ਤੇ diljit dosanjh ਦਾ ਸ਼ੋਅ ਆ ਰਿਹਾ ਹੈ। ravi singh ਖਾਲਸਾ ਇਸੇ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ ਕਿ ਇਹ ਕੋਈ ਕੋਇਨਸੀਡੈਂਸ ਨਹੀਂ ਹੈ, ਇਹ ਕੋਈ ਐਕਸੀਡੈਂਟਲੀ ਨਹੀਂ ਹੈ, ਇਹ ਜਾਣਬੁੱਝ ਕੇ ਕੀਤਾ ਗਿਆ ਹੈ। ਹਾਲਾਂਕਿ ਇਸ ਤੇ ਆਪੋ ਆਪਣੇ ਪੱਖ ਨੇ। diljit dosanjh ਦੀ ਵੀ ਇਸ ਤੇ ਸਪਸ਼ਟੀਕਰਨ ਸਾਹਮਣੇ ਆ ਚੁੱਕਿਆ ਹੈ ਕਿ ਮੈਂ ਕੋਈ ਪ੍ਰਮੋਸ਼ਨ ਲਈ ਨਹੀਂ ਗਿਆ, ਮੈਂ ਪੰਜਾਬ ਲਈ ਗਿਆ ਹਾਂ।
ਤਰਨਤਾਰਨ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਔਰ ਹਰ ਪਾਰਟੀ ਆਪਣੀ ਜਿੱਤ ਦਾ ਦਾਅਵਾ ਕਰ ਰਹੀ ਹੈ, ਪਰ ਜੇਕਰ ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਦੀ ਤਾਂ ਕਾਂਗਰਸ ਪਾਰਟੀ ਵੱਲੋਂ ਇੱਕ ਨੌਜਵਾਨ ਚਿਹਰੇ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਇਸ ਵੇਲੇ ਮੈਂ ਉਹਨਾਂ ਦੇ ਫਾਰਮ ਹਾਊਸ ਤੇ ਮੌਜੂਦ ਹਾਂ। ਕਰਨ ਬੁਰਜ ਸਾਡੇ ਨਾਲ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੁਝ ਡੌਗਸ ਵੀ ਤੁਹਾਨੂੰ ਪਿੱਛੇ ਨਜ਼ਰ ਆਉਂਦੇ ਹੋਣਗੇ। ਤਾਂ ਇਹਨਾਂ ਡੌਗਸ ਦੇ ਨਾਲ ਇਹਨਾਂ ਦਾ ਕਾਫੀ ਪਿਆਰ ਹੈ ਔਰ ਨੇਚਰ ਦੇ ਬਿਲਕੁਲ ਨੇੜੇ ਰਹਿਣਾ ਪਸੰਦ ਕਰਦੇ ਨੇ ਕਰਨ ਬੁਰਜ। ਆਪਾਂ ਚਲਦੇ ਚਲਦੇ ਗੱਲਬਾਤ ਕਰਦੇ ਹਾਂ। ਕਰਨ ਜੀ, ਸਭ ਤੋਂ ਪਹਿਲਾਂ ਤਾਂ ਜੇਕਰ ਥੋੜੇ ਸ਼ਬਦਾਂ 'ਚ ਹਲਕੇ ਦੇ ਲੋਕਾਂ ਨੂੰ ਦੱਸਣਾ ਹੋਵੇ ਕਿ ਕਰਨ ਬੁਰਜ ਕੌਣ ਨੇ ਤਾਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡਾ ਪਿਛੋਕੜ ਤੁਹਾਨੂੰ ਮੈਂ ਆਪਦਾ ਸਾਰਾ ਦੱਸਦਾ ਜੀ। ਮੇਰੇ ਜਿਹੜੇ ਗ੍ਰੇਟ ਗ੍ਰੈਂਡਫਾਦਰ ਸੀਗੇ, ਉਹਨਾਂ ਦਾ ਨਾਮ ਸੀਗਾ ਸਰਦਾਰ ਜਵਾਹਰ ਸਿੰਘ ਬੁਰਜ। 1920-25 ਚ ਐਸਜੀਪੀਸੀ ਹੋਂਦ ਚ ਆਂਦੀ ਹੈ। ਉਸ ਤੋਂ ਪਹਿਲੇ ਦਰਬਾਰ ਸਾਹਿਬ ਕਮੇਟੀ ਹੋਇਆ ਕਰਦੀ ਸੀਗੀ ਜੀ, ਜਿਸ ਦੇ ਉਹ ਪ੍ਰਧਾਨ ਸੀਗੇ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਉਸ ਸਮੇਂ ਜਿਹੜੀ ਆਪਾਂ ਦੇਗ ਚੜਾਉਂਦੇ ਸੀਗੇ, ਉਹਦੇ ਵਿੱਚੋਂ ਰੁਪਿਆ ਰੁਪਿਆ ਕੱਢ ਕੇ ਗੁਰੂ ਰਾਮਦਾਸ ਸਰਾਂ ਬਣਾਈ ਗਈ। ਤੇ ਅੱਜ ਵੀ ਤੁਸੀਂ ਗੁਰੂ ਰਾਮਦਾਸ ਸਰਾਂ ਦੇ ਬਾਹਰ ਜਾ ਕੇ ਦੇਖੋਗੇ ਤੇ ਮੇਰੇ ਗ੍ਰੇਟ ਗ੍ਰੈਂਡਫਾਦਰ ਸਰਦਾਰ ਜਵਾਹਰ ਸਿੰਘ ਜੀ ਦਾ ਉੱਥੇ ਤਖਤੀ ਲੱਗੀ ਹੋਈ ਹੈ। ਉਸ ਤੋਂ ਬਾਅਦ ਜੇ ਮੈਂ ਆਪਣੇ ਗ੍ਰੈਂਡਫਾਦਰ ਤੇ ਆ ਜਾਵਾਂ, ਦਾਦਾ ਜੀ ਤੇ, ਉਹਨਾਂ ਦਾ ਨਾਮ ਸੀਗਾ ਜੀ ਸਰਦਾਰ ਅਜੀਤ ਸਿੰਘ ਬੁਰਜ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ 25 ਸਾਲ ਉਹ ਚੇਅਰਮੈਨ ਰਹੇ ਹੈ ਔਰ ਸਰਬਸੰਮਤੀ ਨਾਲ ਇਹ ਹਲਕਾ ਉਹਨਾਂ ਨੂੰ ਚੁਣਦਾ ਰਿਹਾ। ਕਦੀ ਵੀ ਇਲੈਕਸ਼ਨ ਨਹੀਂ ਹੋਈ, ਸਰਬਸੰਮਤੀ ਦੇ ਨਾਲ ਹੀ ਉਹਨਾਂ ਨੂੰ ਚੁਣਿਆ ਜਾਂਦਾ ਸੀਗਾ। ਮੇਰੇ ਫਾਦਰ, ਜਿਨ੍ਹਾਂ ਨੂੰ ਲੋਕੀ ਪਿਆਰ ਨਾਲ ਜਸ ਬੁਰਜ ਦੇ ਨਾਮ ਤੋਂ ਜਾਣਦੇ, ਉਹ ਵੀ ਕਾਂਗਰਸ ਵਰਕਰ ਸੀਗੇ ਜੀ, ਤੇ ਉਹਨਾਂ ਨੇ ਇਸ ਹਲਕੇ ਦੇ ਵਿੱਚ ਹਰ ਇੱਕ ਦੀ ਬਾਂਹ ਫੜੀ ਹੈ।
ਮੈਂ ਉਮੀਦਵਾਰਾਂ ਤੇ ਆਵਾਂ, ਤੁਹਾਡੇ ਮੁਕਾਬਲੇ ਤੇ ਜਿਹੜੀਆਂ ਪਾਰਟੀਆਂ ਦੇ ਉਮੀਦਵਾਰ ਆ, ਤੁਸੀਂ ਮਨਦੀਪ ਸਿੰਘ ਦਾ ਨਾਮ ਲੈ ਲਿਆ, ਦੂਜੇ ਪਾਸੇ ਇੱਕ ਅੰਮ੍ਰਿਤਪਾਲ ਸਿੰਘ ਬਾਠ ਦੇ ਨਾਮ ਦੀ ਬਹੁਤ ਚਰਚਾ ਹੈ, ਉਹਨੂੰ ਲੈ ਕੇ ਤੁਹਾਡੇ ਵੱਲੋਂ ਵੀ ਬੜੇ ਤਿੱਖੇ ਬਿਆਨ ਦਿੱਤੇ ਜਾ ਚੁੱਕੇ ਨੇ। ਉਹਦਾ ਕੀ ਰੋਲ ਹੈ ਇਸ ਪੂਰੇ ਇਲੈਕਸ਼ਨ ਦੀ ਜਿਹੜੀ ਕੈਂਪੇਨ ਹੈ ਜਾਂ ਜੋ ਵੀ ਚੱਲ ਰਹੀ ਪ੍ਰਕਿਰਿਆ?
ਦੇਖੋ ਸਰ, ਸਾਡਾ ਸੰਵਿਧਾਨ ਜਿਹੜਾ ਹੈਗਾ, ਉਹਨੇ ਆਪਾਂ ਨੂੰ ਹੱਕ ਦਿੱਤਾ ਵੋਟ ਪਾਉਣ ਦਾ, ਠੀਕ ਹੈ ਜੀ। ਹੁਣ ਮੈਂ ਸ਼ੁਰੂ ਤੋਂ ਤੁਹਾਨੂੰ ਦੱਸ ਰਿਹਾ ਜੀ ਕਿ ਇਹਨਾਂ ਨੇ ਇੱਕ ਆਜ਼ਾਦ ਗਰੁੱਪ ਖੜਾ ਕੀਤਾ, ਜਿਹਦੇ ਵਿੱਚ ਇਹਨਾਂ ਨੇ ਸਰਪੰਚ ਲੜਾਏ, ਲੜਾਏ ਕੀ ਧੱਕੇ ਨਾਲ ਬਣਾਏ ਭਾਜੀ। ਜਿੰਨੇ ਵੀ ਇਹ ਕਲੇਮ ਕਰਦੇ ਆ ਕਿ ਸਾਡੇ 20 22 ਜਿੰਨੇ ਵੀ, ਉਹਨਾਂ ਦੇ ਪਿੰਡ ਜਾ ਕੇ ਪਤਾ ਕਰੋ, ਇਲੈਕਸ਼ਨ ਤਾਂ ਹੋਣ ਹੀ ਨਹੀਂ ਦਿੱਤੀ। ਫੋਨ ਤੇ ਭਾਜੀ ਧਮਕੀਆਂ ਦੇ ਦੇ ਕੇ ਸਰਪੰਚਾਂ ਨੂੰ ਇਲੈਕਸ਼ਨ ਹੀ ਨਹੀਂ ਲੜਨ ਦਿੱਤੀ। ਕਿਸੇ ਦੇ ਕਾਗਜ਼ ਰਿਜੈਕਟ ਕਰਾਤੇ, ਕਿਸੇ ਨੂੰ ਧਮਕਾ ਕੇ ਘਰੇ ਬਿਠਾਤਾ। ਹੁਣ ਮੈਨੂੰ ਤੁਸੀਂ ਦੱਸੋ, ਮੈਂ ਤੁਹਾਨੂੰ ਹੀ ਪੁੱਛਦਾ ਵੀਰ ਜੀ, is this fair? ਇਹ ਠੀਕ ਹੈ ਕੀ ਗੱਲ?
ਡੈਮੋਕ੍ਰੇਸੀ ਦੇ ਵਿੱਚ ਤਾਂ ਇੱਕ ਪ੍ਰਕਿਰਿਆ ਹੁੰਦੀ ਹੈ ਪ੍ਰੋਪਰ, ਉਹਦੇ ਜ਼ਰੀਏ ਹੀ ਚੁਣੇ ਜਾਂਦੇ ਨੁਮਾਇੰਦੇ।
ਉਹੀ ਮੈਂ ਤੁਹਾਨੂੰ ਕਹਿ ਰਿਹਾ ਜੀ, ਡੈਮੋਕ੍ਰੇਸੀ ਦਾ ਕੀਤਾ ਗਿਆ ਕਤਲ ਸ਼ਰੇਆਮ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਦੋਂ ਇਹ ਪੰਚਾਇਤ ਦੇ ਵਿੱਚ ਇਹਨਾਂ ਨੇ ਕਬਜ਼ਾ ਕਰਨਾ ਇਹਨੇ ਸ਼ੁਰੂ ਮਤਲਬ ਕਿ ਕੋਸ਼ਿਸ਼ ਕੀਤੀ ਹੈ, ਸਰਕਾਰ ਸੁੱਤੀ ਪਈ ਹੈ ਭਾਜੀ। ਮੈਂ ਤੁਹਾਨੂੰ ਦੇਖੋ, ਮਾਈਂਡ ਨਾ ਕਰਿਓ, ਕੋਈ ਸਪੋਜ਼ ਕਰੋ ਕੋਈ ਲੁੱਟੇਰਾ, ਮੈਂ ਤੁਹਾਨੂੰ ਭਾਜੀ ਪੇਜ ਬੰਦ ਕਰਨ ਨਾਲ ਕੀ ਹੁੰਦਾ?
ਸਰਕਾਰ ਨੇ ਤਾਂ ਉਹਦਾ ਪੇਜ ਬੰਦ ਕਰਾਤਾ।
ਮੈਂ ਤੁਹਾਨੂੰ ਇੱਕ ਗੱਲ ਪੁੱਛਦਾ, ਕੋਈ ਲੁਟੇਰਾ ਹੋਵੇ, ਉਹ ਲੁਟੇਰਾ ਕਰਕੇ ਲੰਘਦਾ ਹੋਇਆ ਤੁਹਾਡੇ ਘਰੋਂ ਗਲਾਸ ਪਾਣੀ ਦਾ ਪੀਜੇ ਤੇ ਭਾਜੀ ਪੁਲਿਸ ਤੁਹਾਨੂੰ, ਤੁਹਾਡੇ ਤੇ ਤੁਹਾਡੀ ਪੂਰੀ ਫੈਮਿਲੀ ਨੂੰ ਪੁੱਠਾ ਟੰਗ ਦਿੰਦੀ ਹੈ ਕਿ ਤੂੰ ਪਾਣੀ ਪਿਲਾਇਆ, ਤੇਰਾ ਕੀ ਰਿਲੇਸ਼ਨ ਆ ਉਹਦੇ ਨਾਲ, ਰਾਈਟ? ਇੱਥੇ ਸ਼ਰੇਆਮ ਰੋਜ਼ ਫੋਨ ਆ ਰਹੇ ਹੈ, ਸਰਕਾਰ ਸੁੱਤੀ ਪਈ ਹੈ ਸਰ, ਕਿਉਂ ਨਹੀਂ ਐਕਸ਼ਨ ਲਿੱਤਾ ਜਾ ਰਿਹਾ?
ਇਹਨਾਂ ਦੇ ਜਿਹੜੇ ਵਰਕਰਸ ਹੈਗੇ ਆ, ਸਾਡੇ ਵਰਕਰਸ ਦੇ ਘਰੇ ਜਾ ਕੇ ਉਹਨਾਂ ਦੇ ਇਹ ਕਹਿੰਦੇ ਕਿ ਆ ਵੀਰ ਜੀ ਨਾਲ ਕਰੋ ਗੱਲ, ਕੰਨ ਨੂੰ ਫੋਨ ਲਾ ਦਿੰਦੇ ਆ ਤੇ ਉਹ ਅੱਗਿਓਂ ਦੀ ਕਹਿੰਦਾ ਸਿੱਧਾ ਹੋ ਕੇ ਤੁਰਨਾ ਕਿ ਨਹੀਂ ਤੁਰਨਾ। What is this going on? Democracy ਦਾ ਸ਼ਰੇਆਮ ਕਤਲ ਹੋ ਰਿਹਾ ਇੱਥੇ, ਹਨਾ? ਧੱਜੀਆਂ ਉਡਾਈਆਂ ਜਾ ਰਹੀਆਂ। ਤੇ ਮੈਨੂੰ ਸਮਝ ਨਹੀਂ ਆਉਂਦੀ ਆਮ ਆਦਮੀ ਪਾਰਟੀ ਦੀ ਕਿ why aren't they taking any action? ਜੇ ਇੱਕ ਕੇਸ ਰਜਿਸਟਰ ਕੀਤਾ ਹੈਗਾ, ਉਹ ਇੱਕ ਫੇਸਬੁੱਕ ਦੇ ਪੇਜ ਤੇ ਇੱਕ ਕਰਤਾ, ਮਤਲਬ ਜਿਹੜਾ ਕੇਸ ਬਣਦਾ ਉਹ ਤਾਂ ਕੀਤਾ ਨਹੀਂ ਇਹਨਾਂ ਨੇ। ਸੋ ਇਹ ਕਰ ਕੀ ਰਹੇ ਨੇ ਜੀ ਸਰਕਾਰ ਦਾ, ਮੈਨੂੰ ਇਹ ਨਹੀਂ ਸਮਝ ਆਉਂਦਾ।
ਤੁਹਾਡਾ ਮੁਕਾਬਲਾ ਇਸ ਵੇਲੇ ਤੁਸੀਂ ਸਿੱਧੀ ਟੱਕਰ ਕਿਹਦੇ ਨਾਲ ਸਮਝ ਰਹੇ ਹੋ?
ਦੇਖੋ ਜੀ, ਮੁਕਾਬਲਾ ਤਾਂ ਦੇਖੋ, ਕਹਿਣ ਵਾਲੇ ਕਹਿੰਦੇ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ। ਦੇਖੋ, ਮੁਕਾਬਲਾ ਹੁੰਦਾ ਸਰਕਾਰ ਦੇ ਨਾਲ, ਕਿਉਂਕਿ ਇਹ ਬਾਈ ਇਲੈਕਸ਼ਨ ਹੈ, ਕਿਉਂਕਿ ਸਰਕਾਰ ਹਰ ਤਰ੍ਹਾਂ ਦਾ, ਜਿੱਦਾਂ ਸਿਸੋਦੀਆ ਜੀ ਨੇ ਕਿਹਾ ਸੀਗਾ, ਸਾਮ ਦਾਮ ਦੰਡ ਭੇਦ, ਹਨਾ? ਤੇ ਹਾਂ, ਇਸ ਲਈ ਮੇਰਾ ਹੈਗਾ ਕਿ ਇਹ ਸਰਕਾਰ ਦੇ ਨਾਲ ਹੀ ਹੋਊਗੀ ਜੀ ਕੰਪੀਟੀਸ਼ਨ।
ਔਰ ਦੂਸਰੀ ਚੀਜ਼ ਜਿਹੜੀ ਦੂਜੇ ਪਾਸੇ ਜਿਹੜਾ ਅਸੀਂ ਪਹਿਲੇ ਵੀ ਸਵਾਲ ਕੀਤਾ ਸੀ ਪੰਥਕ ਵਾਲਾ, ਕਿ ਇੱਕ ਬੰਦਾ ਜੇਲ੍ਹ ਦੇ ਵਿੱਚ ਪਹਿਲਾਂ ਕਤਲ ਕਰਕੇ ਜਾਂਦਾ ਹੈ, ਉਸ ਤੋਂ ਬਾਅਦ ਜੇਲ੍ਹ ਦੇ ਅੰਦਰ ਫਿਰ ਇੱਕ ਕਤਲ ਕਰ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਉਸਦੇ ਭਰਾ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਲੋਕ ਉਸ ਚੀਜ਼ ਨੂੰ ਪਸੰਦ ਕਰਨਗੇ? ਹਾਲਾਂਕਿ ਤੁਹਾਡੀ ਪਾਰਟੀ ਦੇ ਪ੍ਰਧਾਨ ਵੀ ਇਹ ਗੱਲ ਕਹਿ ਚੁੱਕੇ ਆ ਕਿ ਹਿੰਦੁਸਤਾਨ ਦੇ ਵਿੱਚ ਰਹਿਣਾ ਜਾਂ ਖਾਲਿਸਤਾਨ, ਤੁਸੀਂ ਉਸ ਖਾਲਿਸਤਾਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਮੈਂ ਤਾਂ ਮੇਰਾ ਮੰਨਣਾ, ਮੈਂ ਫੇਰ ਦੁਬਾਰਾ ਆਪਣੀ ਉਸੀ ਗੱਲ ਤੇ ਆਨਾ ਕਿ ਪੋਲਿਟਿਕਸ ਦੇ ਵਿੱਚ ਜੇ ਤੁਸੀਂ ਆ ਰਹੇ ਹੋ, ਤੁਹਾਡਾ ਹੱਕ ਆ, ਪਰ ਤੁਸੀਂ ਕਿਉਂ ਪੰਥ ਦਾ ਸਹਾਰਾ ਲੈ ਕੇ ਪੀਪਲ, ਲੋਕਾਂ ਦੇ ਇਮੋਸ਼ਨਸ ਦੇ ਨਾਲ ਖੇਲ ਕੇ ਵੋਟਾਂ ਮੰਗਦੇ ਹੋ? ਆਪਦੀ ਕਾਰੋਜ਼ਗਾਰੀ ਤੇ ਕਿਉਂ ਨਹੀਂ ਮੰਗਦੇ? ਹੁਣ ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਅੰਮ੍ਰਿਤਪਾਲ ਦਾ ਜਿਹੜਾ ਫਾਦਰ ਆ, ਉਹਨੂੰ ਪਿੱਛੇ ਜੇ ਲੋਕਾਂ ਨੇ ਪੁੱਛਿਆ ਵੀ ਇਹ ਕੰਮ ਆ, ਕਹਿੰਦਾ ਅਸੀਂ ਤਾਂ ਕੋਈ ਵਾਅਦਾ ਹੀ ਨਹੀਂ ਕੀਤਾ।
ਬਿਲਕੁਲ ਹਾਂ, ਔਨ ਰਿਕਾਰਡ ਉਹਨਾਂ ਨੇ ਗੱਲ ਕੀਤੀ।
ਔਨ ਰਿਕਾਰਡ ਉਹਨਾਂ ਨੇ ਕਿਹਾ ਕਿ ਅਸੀਂ ਨਹੀਂ ਕੋਈ ਵਾਅਦਾ ਵੂਦਾ ਕੀਤਾ, ਇਹ ਤਾਂ ਲੋਕਾਂ ਨੇ ਉਹੀ ਵੋਟਾਂ ਪਾਤੀਆਂ। ਮਤਲਬ ਕਿ ਇੰਨਾ ਮੂਰਖ ਬਣਾ ਰਹੇ ਆ ਲੋਕਾਂ ਨੂੰ। ਦੇਖੋ, ਤਰਨ ਤਾਰਨ ਦੇ ਲੋਕ ਸਿਆਣੇ ਹੈਗੇ ਆ, ਬਟ the thing is ਕਿ ਉਹਨਾਂ ਦੇ ਇਮੋਸ਼ਨਸ ਦੇ ਨਾਲ ਖੇਡਣਾ, ਗੁਰੂ ਗ੍ਰੰਥ ਸਾਹਿਬ ਦਾ ਸਹਾਰਾ ਲੈਣਾ, ਪੰਥ ਦਾ ਸਹਾਰਾ ਲੈਣਾ, this is ਮੇਰੇ ਹਿਸਾਬ ਨਾਲ, maybe I may be wrong, ਪਰ ਮੇਰੇ ਹਿਸਾਬ ਦੇ ਨਾਲ ਇਹ ਬਿਲਕੁਲ ਗਲਤ ਹੈ, ਇਹ ਨਹੀਂ ਲੈਣਾ ਚਾਹੀਦਾ। ਬਣਾਓ ਆਪਣੀ ਪੋਲੀਟੀਕਲ ਪਾਰਟੀ, ਇਸ਼ੂਜ਼ ਦੇ ਉੱਤੇ ਆਓ ਤੇ ਆ ਕੇ ਇਲੈਕਸ਼ਨ ਲੜੋ।
ਪਰ ਜੇਕਰ ਸਰਕਾਰ ਦੀ ਤੁਸੀਂ ਗੱਲ ਕੀਤੀ ਕਿ ਜਿਮਨੀ ਚੋਣ ਜਿਹੜੀ ਹੈ ਉਹਦੇ ਵਿੱਚ ਸਰਕਾਰ ਦੇ ਕੋਲ ਬਹੁਤ ਕੁਝ ਹੁੰਦਾ ਕਰਨ ਦੇ ਲਈ, ਪਰ ਉਸ ਜਿਹੜੀ ਇਸ ਵੇਲੇ ਸੱਤਾ ਧਿਰ ਪਾਰਟੀ ਆਮ ਆਦਮੀ ਪਾਰਟੀ, ਉਹਨਾਂ ਦੇ ਉਮੀਦਵਾਰ ਹਾਲਾਂਕਿ ਉਹ ਪਹਿਲਾਂ ਅਕਾਲੀ ਦਲ ਦੇ ਵਿੱਚ ਰਹਿ ਚੁੱਕੇ ਆ, ਜਿਹੜਾ ਤੁਸੀਂ ਅੰਮ੍ਰਿਤਪਾਲ ਸਿੰਘ ਬਾਠ ਜਾਂ ਆਜ਼ਾਦ ਗਰੁੱਪ ਦੀ ਗੱਲ ਕਰ ਰਹੇ ਹੋ, ਕਿਸੇ ਸਮੇਂ ਉਹ ਇਕੱਠੇ ਰਹੇ ਨੇ, ਪਰ ਅੱਜ ਇੱਕ ਦੂਜੇ ਦੇ ਕੱਟੜ ਦੁਸ਼ਮਣ ਹੈ। ਪਰ ਤੁਹਾਡੇ ਲਈ ਕਿੰਨੀ ਕੁ ਵੱਡੀ ਚੁਣੌਤੀ ਹੈ ਜਿਹੜਾ ਆਮ ਆਦਮੀ ਪਾਰਟੀ?
ਦੇਖੋ ਜੀ, ਆਪਾਂ ਗੱਲ ਕਰੀਏ ਹਰਮੀਤ ਸਿੰਘ ਸੰਧੂ ਦੀ, 2022 ਦੀ ਇਲੈਕਸ਼ਨ ਹੈ ਜਿਹੜੀ ਜੀ, ਆਮ ਆਦਮੀ ਪਾਰਟੀ ਨੇ 2022 ਦੀ ਇਲੈਕਸ਼ਨ ਟੋਟਲੀ ਹਰਮੀਤ ਸਿੰਘ ਨੂੰ ਭੰਡ ਭੰਡ ਕੇ ਪੂਰੀ ਇਲੈਕਸ਼ਨ ਸਿਰਫ ਤੇ ਸਿਰਫ ਹਰਮੀਤ ਸਿੰਘ ਨੂੰ ਭੰਡਿਆ। ਉਸ ਟਾਈਮ ਇਲਜ਼ਾਮ ਲਾਏ ਗਏ ਇਹਦੇ ਉੱਤੇ ਕਿ ਨਸ਼ਾ ਦਾ ਤਸਕਰ ਹੈ ਇਹ, ਹਾਂਜੀ। ਤੇ ਮੈਂ ਹੁਣ ਆਮ ਆਦਮੀ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੂੰਗਾ ਕਿ ਤੁਸੀਂ ਤਾਂ ਯੁੱਧ ਨਸ਼ਿਆਂ ਵਿਰੁੱਧ ਕੀਤਾ ਹੈਗਾ, ਤੇ ਜਿਹਦੇ ਤੇ ਤੁਸੀਂ ਇਲਜ਼ਾਮ ਲਾਉਂਦੇ ਸੀਗੇ ਜਿਹੜੇ ਪੁਲਿਸ ਆਫੀਸਰ ਰਾਏ ਸਾਹਿਬ ਡੀਜੀਪੀ ਹਨਾ, ਉਹਨਾਂ ਨੇ ਵੀ ਕਿਤਾਬ ਲਿਖੀ ਹੈ ਔਰ ਉਹਨਾਂ ਨੇ ਕਿਤਾਬ ਦੇ ਵਿੱਚ ਸਾਫ਼ ਜ਼ਿਕਰ ਕੀਤਾ ਕਿ ਮੈਂ ਬਾਦਲ ਸਾਹਿਬ ਨੂੰ, ਵੱਡੇ ਬਾਦਲ ਸਾਹਿਬ ਨੂੰ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਅਵੇਅਰ ਕੀਤਾ ਸੀਗਾ ਕਿ ਹਰਮੀਤ ਦੇ ਤਸਕਰਾਂ ਦੇ ਨਾਲ ਲਿੰਕ ਹੈਗੇ, ਔਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀਗਾ ਕਿ ਇਹਨੂੰ ਰਹਿਣ ਦਿਓ, ਕੇਸ ਨੂੰ ਬੰਦ ਕਰ ਦਿਓ, ਸਾਡੀ ਬਦਨਾਮੀ ਬਹੁਤ ਹੋ ਜਾਊਗੀ। ਸੋ ਇਸ ਤਰ੍ਹਾਂ ਦੇ ਤਾਂ ਇਹਦੇ ਕੰਮ ਰਹੇ ਆ। ਦੂਸਰੀ ਗੱਲ ਮੈਂ ਤੁਹਾਨੂੰ ਇੱਕ ਹੋਰ ਕਹਿਣਾ ਚਾਹੂੰਗਾ ਜੀ, ਹਰਮੀਤ ਸਿੰਘ ਨੇ ਜਿਹੜੀ ਤਰਨਤਾਰਨ ਚ ਸਿਆਸਤ ਕੀਤੀ ਹੈ ਜੀ, 15 ਸਾਲ ਉਹ ਐਮਐਲਏ ਰਿਹਾ, ਕੋਈ ਇੱਕ ਆਪਦੀ ਉਪਲਬਧੀ ਦੱਸ ਦੇ ਜਿਹਦਾ ਸੁੱਖ ਸਾਡੇ ਤਰਨਤਾਰਨ ਦੇ ਲੋਕਾਂ ਨੂੰ ਮਿਲ ਰਿਹਾ ਹੋਵੇ, ਕੋਈ ਇੱਕ।
ਬੁਰਜ ਦੇ ਕੋਲ ਕੀ ਰੋਡ ਮੈਪ ਹੈ ਤਰਨ ਤਾਰਨ ਦੇ ਲਈ ਔਰ ਕਿਹੜੇ ਮੁੱਦੇ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ?
ਦੇਖੋ ਜੀ, ਸਾਡਾ ਮੇਨ ਮੁੱਦਾ ਜਿਹੜਾ ਤਰਨਤਾਰਨ ਦਾ ਹੈਗਾ, ਉਹ ਹੈਗਾ ਲਾਅ ਐਂਡ ਆਰਡਰ। ਸਾਡੇ ਇੱਥੇ ਗੈਂਗਸਟਰਿਜ਼ਮ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਸਰ ਕੋਈ ਇੱਕ ਦਿਨ ਐਸਾ ਨਹੀਂ ਜਾਂਦਾ ਜਿਸ ਦਿਨ ਗੋਲੀ ਦੇ ਨਾਲ ਕਿਸੇ ਪਿਓ ਦਾ ਪੁੱਤ ਜਾਂ ਪੁੱਤ ਦਾ ਪਿਓ ਵਿਚਾਰਾ ਮਰਦਾ ਨਾ ਹੋਵੇ। ਲੁੱਟਾਂ ਖੋਹਾਂ ਇੰਨੀਆਂ ਜ਼ਿਆਦੀਆਂ ਹੋ ਚੁੱਕੀਆਂ ਭਾਜੀ ਕਿ ਸਾਡੀਆਂ ਮਾਵਾਂ ਭੈਣਾਂ ਜਦੋਂ ਸ਼ਾਮ ਨੂੰ ਸੈਰ ਤੱਕ ਨਹੀਂ ਕਰਨ ਜਾ ਸਕਦੀਆਂ, ਤੇ ਜਿਹੜੀਆਂ ਵਿਚਾਰੀਆਂ ਜਾਂਦੀਆਂ ਉਹ ਪਹਿਲੇ ਕੰਨਾਂ ਚੋਂ ਕਾਂਟੇ ਤੇ ਗਲ ਚੋਂ ਚੇਨ ਲਾਹ ਕੇ ਘਰੇ ਰੱਖਦੀਆਂ ਤੇ ਫੇਰ ਜਾਂਦੀਆਂ।
ਇੱਕ ਪਾਸੇ ਅਸੀਂ ਪੰਥਕ ਹਲਕਾ ਕਹਿੰਦੇ ਆ, ਦੂਜੇ ਪਾਸੇ ਸਭ ਤੋਂ ਵੱਧ ਕ੍ਰਾਈਮ ਜਾਂ ਲੁੱਟਾਂ ਖੋਹਾਂ, ਇੱਥੋਂ ਤੱਕ ਕਿ ਬੈਂਕਾਂ ਵਾਲੇ ਮੈਂ ਸੁਣਿਆ ਇਸ ਏਰੀਏ 'ਚ ਲੋਨ ਤੱਕ ਨਹੀਂ ਹੋਣ ਦਿੰਦੇ।
ਹਾਂ ਬਿਲਕੁਲ ਜੀ, ਉਹਨਾਂ ਨੇ ਬਲੈਕਲਿਸਟ ਕੀਤਾ ਹੋਇਆ ਇਸੀ ਕਰਕੇ ਸਰ, because ਇੱਥੇ ਜੋ ਇੱਥੇ ਚਾਹੀਦੀ ਹੈ EMPLOYMENT, ਕਿਸੇ ਇੱਕ ਗਰੀਬ ਮਤਲਬ ਕਿ ਕਿਸੇ ਇੱਕ ਦੇ ਘਰੇ ਸਰਕਾਰੀ ਨੌਕਰੀ ਆ ਜਾਵੇ ਨਾ ਜੀ, ਤੇ ਉਹਦੀ
ਪਰ ਸਰਕਾਰ ਦਾਅਵਾ ਤਾਂ ਕਰਦੀ ਕਿ ਬਹੁਤ ਨੌਕਰੀਆਂ ਦਿੱਤੀਆਂ।
ਅਸੀਂ ਸਰ ਆ ਪੂਰੀ ਕੈਂਪੇਨ ਦੇ ਵਿੱਚ ਹਰ ਪਿੰਡ 'ਚ ਜਾਂਦੇ ਹਾਂ ਤੇ ਮੈਂ ਹਰ ਪਿੰਡ ਵਾਲਿਆਂ ਨੂੰ ਪੁੱਛਦਾ ਵੀ ਦੱਸੋ ਤੁਹਾਡੇ ਚੋਂ ਕਿਸੇ, ਤੁਹਾਡੇ ਪਿੰਡ ਚੋਂ ਕਿਸੇ ਨੂੰ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਦੇ ਪਿੰਡ 'ਚ ਕਿਸੇ ਨੂੰ ਕੋਈ ਨੌਕਰੀ ਮਿਲੀ ਹੈ? ਸਾਰੇ ਨਾ ਕਰਦੇ। ਇਹ ਦੇਖੋ ਸਰ, ਇਹ ਨਾ ਸਿਰਫ ਇਹਨਾਂ ਨੇ, they are very good stage artist. Bhagwant Mann ਤਾਂ ਵੈਸੇ ਭੰਡਗਿਰੀ ਹੀ ਕਰਦਾ ਰਿਹਾ ਸ਼ੁਰੂ ਦੀ, ਪੋਲਿਟਿਕਸ ਤੋਂ ਆਉਣ ਤੋਂ ਪਹਿਲੇ। So they are very good stage artist. ਇਹਨਾਂ ਨੇ ਲੋਕਾਂ ਦੀ ਭਾਵਨਾਵਾਂ ਨਾਲ ਖੇਡਿਆ, ਉਹਨਾਂ ਨੂੰ ਇੱਕ ਸੁਪਨਾ ਦਿਖਾਇਆ ਤੇ ਉਹਨਾਂ ਨਾਲ ਦਗਾ ਕਮਾਈ ਹੈ ਇਹਨਾਂ ਨੇ। ਹੁਣ ਲੋਕੀ ਇਹਨਾਂ ਨੂੰ ਪਛਾਣ ਚੁੱਕੇ ਆ। ਆਪਾਂ ਦੂਜੀ ਸਟੇਟਸ ਦੇ ਏਅਰਪੋਰਟਸ ਤੇ ਜਦੋਂ ਉਤਰਦੇ ਆ ਨਾ ਜੀ, ਉੱਥੇ ਸਭ ਤੋਂ ਵੱਡੇ ਵੱਡੇ ਬੈਨਰਸ ਲਾਏ, ਹਜ਼ਾਰਾਂ ਕਰੋੜਾਂ ਰੁਪਏ ਨੇ ਬਰਬਾਦ ਕਰਤਾ ਪੰਜਾਬ ਦਾ ਇਸ਼ਤਿਹਾਰਾਂ ਦੇ ਉੱਤੇ ਕਿ ਪੰਜਾਬ ਨਸ਼ਾ ਮੁਕਤ, ਪੰਜਾਬ ਦੇ ਕਰਪਸ਼ਨ ਫ੍ਰੀ। ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਕੋਈ ਐਸਾ ਕੰਮ ਹੋਇਆ? ਗਰਾਊਂਡ ਵਰਕ ਤੇ ਤਾਂ ਹੋਇਆ ਨਹੀਂ ਵੀ 55 56 ਹਜ਼ਾਰ ਮੈਂ ਨੌਕਰੀਆਂ ਦੇਤੀਆਂ। ਮੈਂ ਤਾਂ ਭਾਜੀ ਪੂਰੇ ਤਰਨ ਤਾਰਨ ਚ ਅਸੀਂ ਘੁੰਮ ਕੇ ਦੇਖ ਲਿਆ, ਹਰ ਇੱਕ ਜਣੇ ਨੂੰ ਪੁੱਛਿਆ ਵੀ ਕੋਈ ਨੌਕਰੀ ਮਿਲੀ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਮਿਲੀ? ਸਾਰੇ ਨਾ ਕਰਦੇ, ਸਿਰਫ ਇਸ਼ਤਿਹਾਰਾਂ ਦੇ ਵਿੱਚ ਮੂਰਖ ਬਣਾ ਰਹੇ ਆ, ਹੋਰ ਕੁਝ ਨਹੀਂ।
ਆਖਰੀ ਸਵਾਲ, ਸਮਾਂ ਬਹੁਤ ਘੱਟ ਹੈ, ਜੇਕਰ ਤੁਸੀਂ ਜਿੱਤ ਵੀ ਜਾਂਦੇ ਹੋ ਤਾਂ ਲਗਭਗ 1 ਸਾਲ ਦਾ ਜਿਹੜਾ ਕਾਰਜਕਾਲ ਬਚਿਆ ਹੈ, ਉਸ ਤੋਂ ਅੱਗੇ ਫਿਰ ਕੀ ਪਲੈਨਿੰਗ ਹੋਏਗੀ? ਕਿਉਂਕਿ ਜੇਕਰ ਕਾਂਗਰਸੀਆਂ ਦੀ ਗੱਲ ਕਰੀਏ, ਉਹ ਦਾਅਵਾ ਕਰ ਰਹੇ ਕਿ ਸਾਡੀ 27 ਦੇ ਵਿੱਚ ਸਰਕਾਰ ਆਏਗੀ। ਕੀ ਇਸ ਨੂੰ ਇੱਕ ਸੈਮੀਫਾਈਨਲ ਦੇ ਤੌਰ ਤੇ ਦੇਖ ਰਹੇ ਹੋ ਤੁਸੀਂ?
ਬਿਲਕੁਲ ਜੀ ਬਿਲਕੁਲ, ਇਹ ਕੰਧ ਦੇ ਉੱਤੇ ਸਾਫ਼ ਲਿਖਿਆ ਹੋਇਆ ਕਿ 2027 ਦੇ ਵਿੱਚ ਕਾਂਗਰਸ ਹੀ ਪਾਵਰ ਚ ਆਊਗੀ, ਕਿਉਂਕਿ ਲੋਕਾਂ ਨੇ ਦੇਖੋ ਬੜੇ ਸਿਆਣੇ ਨੇ, ਉਹਨਾਂ ਨੇ ਦੇਖ ਲਿਆ ਕਿ ਆਮ ਆਦਮੀ ਪਾਰਟੀ ਨੇ ਸਵਾਏ ਮੂਰਖ ਬਣਾਉਣ ਤੋਂ ਹੋਰ ਕੋਈ ਕੰਮ ਨਹੀਂ ਕੀਤਾ ਤੇ 2027 ਚ ਕਾਂਗਰਸ ਪਾਰਟੀ ਹੀ ਆਊਗੀ, ਕਿਉਂਕਿ ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਹੈ ਕਿ ਅਸੀਂ ਮਹੀਨੇ ਦੇ ਵਿੱਚ ਘੱਟੋ ਘੱਟ ਗੈਂਗਸਟਰਿਜ਼ਮ ਨੂੰ ਜੜੋਂ ਖਤਮ ਕਰਾਂਗੇ ਅਸੀਂ, ਜੜੋਂ।
ਯਾਨੀ ਇਹੀ ਸਭ ਤੋਂ ਵੱਡਾ ਮੁੱਦਾ ਇਸ ਵੇਲੇ।
ਬਿਲਕੁਲ ਸਰ, ਲੋਕਾਂ ਦੀ ਸੇਫਟੀ ਦੇਖੋ ਸਰ, ਵਪਾਰੀ ਕੀ ਚਾਹੁੰਦਾ? ਇੱਕ ਸੇਫ ਮਾਹੌਲ। ਦੇਖੋ ਜੀ, ਇੱਥੇ ਤਰਨ ਤਾਰਨ 'ਚ ਇਹ ਹਾਲ ਹੋ ਚੁੱਕਿਆ ਹੈ ਕਿ ਜਿਹੜੇ ਸਾਡੇ ਬਜ਼ੁਰਗ ਦਾਦਾ ਵਗੈਰਾ ਹੈ, ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਕਿ ਯਾਰ ਬੇਟਾ ਕੰਮ ਤੋਂ ਸਹੀ ਸਲਾਮਤ ਵਾਪਸ ਆ ਜਾਏ।
ਇਸੇ ਕਰਕੇ ਬੱਚੇ ਬਾਹਰ ਭੇਜ ਰਹੇ ਲੋਕ।
ਤਾਂ ਹੀ ਤਾਂ ਕੱਢ ਰਹੇ ਜੀ, ਕਿਉਂਕਿ ਇੱਕ ਤਾਂ ਗੈਂਗਸਟਰਿਜ਼ਮ ਬਹੁਤ ਜ਼ਿਆਦਾ ਤੇ ਦੂਸਰਾ ਨਸ਼ਾ। ਜਦੋਂ ਦਰਅਸਲ ਯੂਥ ਹੈ ਜਿਹੜੀ, ਇਹਨਾਂ ਦੀ ਐਨਰਜੀ ਨੂੰ ਡਾਇਵਰਟ ਕਰਨ ਦੀ ਸਿਰਫ ਲੋੜ ਹੈ ਜੀ। ਇਹਨਾਂ ਨੂੰ ਸਪੋਰਟਸ ਵਾਲੇ ਬੰਨੇ ਡਿਵਰਟ ਕੀਤਾ ਜਾਵੇ, ਐਜੂਕੇਸ਼ਨ ਦਾ ਸਤਰ ਥੋੜਾ ਉੱਪਰ ਚੱਕਣਾ ਚਾਹੀਦਾ ਹੈ, ਤਾਂ ਕਿ ਜਿਹੜੇ ਐਂਟਰੈਂਸ ਟੈਸਟ ਆਉਂਦੇ ਆ 10th ਤੋਂ ਬਾਅਦ ਜਾਂ ਪਲੱਸ 2 ਤੋਂ ਬਾਅਦ, ਸਾਡੇ ਸਟੂਡੈਂਟਸ ਨਹੀਂ ਪਾਸ ਕਰ ਪਾਉਂਦੇ। ਹਿਮਾਚਲ, ਹਰਿਆਣਾ, ਯੂਪੀ ਤੋਂ ਉਹੀ ਸਟੂਡੈਂਟਸ 10ਵੀਂ 12ਵੀਂ ਕਰਕੇ ਆਉਂਦੇ ਆ, ਉਹ ਕਲੀਅਰ ਕਰ ਜਾਂਦੇ, ਕਿਉਂਕਿ ਉਹਨਾਂ ਦੀ ਐਜੂਕੇਸ਼ਨ ਪ੍ਰੋਪਰ ਹੈਗੀ ਹੈ। ਸਾਡੇ ਤੇ ਇੱਥੇ ਸਕੂਲਾਂ ਦੇ ਵਿੱਚ ਸਰ ਟੀਚਰਾਂ ਪੂਰੀਆਂ ਹੈ ਨਹੀਂ ਗੀਆਂ, ਇੱਕੋ ਹੀ ਟੀਚਰ ਤਿੰਨ ਤਿੰਨ ਸਬਜੈਕਟ ਪੜ੍ਹਾ ਰਹੀ ਹੈ ਜੀ। ਠੀਕ ਹੈ ਜੀ, ਸੋ ਬੜਾ ਜ਼ਰੂਰੀ।
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਸਿੱਖਿਆ ਕ੍ਰਾਂਤੀ ਦਾ ਦਾਅਵਾ ਕਰਦੀ ਹੈ ਕਿ ਅਸੀਂ ਸਿਸਟਮ ਜਿਹੜਾ ਐਜੂਕੇਸ਼ਨ ਸਿਸਟਮ ਚੇਂਜ ਕਰਤਾ।
ਸਰ, ਜੇ ਇਹਨਾਂ ਨੇ ਐਜੂਕੇਸ਼ਨ ਸਿਸਟਮ ਹੀ ਚੇਂਜ ਕਰਤਾ ਤੇ ਇਹਨਾਂ ਦੇ ਜਿਹੜੇ ਬੱਚੇ ਹੈਗੇ, ਕਿਉਂ ਨਹੀਂ ਇਹ ਸਰਕਾਰੀ ਸਕੂਲਾਂ 'ਚ ਜਾਂਦੇ? ਕਿਉਂ ਉਹਨਾਂ ਨੂੰ ਬਾਹਰਲੇ ਸਕੂਲਾਂ ਦੇ ਵਿੱਚ ਬੋਰਡਿੰਗ 'ਚ ਪਾਇਆ ਜਾਂਦਾ? ਉਹਨਾਂ ਨੂੰ ਪਾਉਣ ਨਾ ਇੱਥੇ। ਭਗਵੰਤ ਮਾਨ ਕਲੇਮ ਕਰਦਾ ਕਿ ਅਸੀਂ ਮੁਹੱਲਾ ਕਲੀਨਿਕ ਸਾਡੀ ਬੜੀ ਵਧੀਆ ਚੱਲ ਰਹੀ ਹੈ, ਆਪ ਤਾਂ ਫੋਰਟਿਸ 'ਚ ਜਾ ਕੇ ਦਾਖਲ ਹੁੰਦਾ, ਕਿਉਂ ਨਹੀਂ ਮੁਹੱਲਾ ਕਲੀਨਿਕ 'ਚ ਜਾ ਕੇ ਦਵਾਈ ਲੈ ਕੇ ਬਹਿੰਦਾ? ਇਹ ਸਰ ਸਿਰਫ ਮੂਰਖ ਬਣਾ ਰਹੇ ਆ ਸਰ, ਹੋਰ ਕੁਝ ਨਹੀਂ। ਪਰ ਲੋਕੀ ਹੁਣ ਬੜੇ ਸਿਆਣੇ ਆ, ਪਛਾਣ ਚੁੱਕੇ ਆ, ਉਹਨਾਂ ਨੂੰ ਪਤਾ ਵੀ ਕਿਹੜੀ ਪਾਰਟੀ ਸਾਨੂੰ ਤਰੱਕੀ ਦੀ ਨੀਹਾਂ ਤੇ ਲੈ ਕੇ ਜਾ ਸਕਦੀ ਹੈ, ਕਿਹੜੀ ਨਹੀਂ।
Thank you. ਤਾਂ ਇਹ ਨੇ ਕਰਨ ਬੁਰਜ, ਜਿਨ੍ਹਾਂ ਵੱਲੋਂ ਆਪਣੀ ਜਿੱਤ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ ਔਰ ਕੀ ਉਹਨਾਂ ਦਾ ਰੋਡ ਮੈਪ ਹੈ ਤਰਨ ਤਾਰਨ ਨੂੰ ਲੈ ਕੇ, ਉਸ ਬਾਰੇ ਖੁੱਲ੍ਹ ਕੇ ਗੱਲਬਾਤ ਵੀ ਕੀਤੀ ਗਈ ਹੈ। ਪਰ ਸਭ ਤੋਂ ਵੱਡਾ ਮੁੱਦਾ ਉਹਨਾਂ ਦੇ ਜੇਕਰ ਨਜ਼ਰੀਏ ਦੇ ਨਾਲ ਦੇਖੀਏ ਤਾਂ ਲਾਅ ਐਂਡ ਆਰਡਰ, ਕਾਨੂੰਨ ਵਿਵਸਥਾ ਜਿਹੜੀ ਹੈ, ਉਹ ਸਭ ਤੋਂ ਵੱਡਾ ਮੁੱਦਾ ਤਰਨ ਤਾਰਨ ਦੀ ਚੋਣ ਦੇ ਵਿੱਚ ਇਸ ਵੇਲੇ ਨਜ਼ਰ ਆ ਰਿਹਾ। ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਦਾਅਵਾ ਕੀਤਾ ਜਾ ਰਿਹਾ ਕਿ ਇਹ ਪੰਥਕ ਹਲਕਾ ਹੈ ਜਾਂ ਪੰਥਕ ਧਿਰ ਨੂੰ ਜੋ ਹੈ ਲੋਕ ਜਿਤਾਉਣ, ਤੋਂ ਉਹਨਾਂ ਦਾ ਕਹਿਣਾ ਕਿ ਸਿਆਸਤ ਔਰ ਪੰਥ ਨੂੰ ਦੋਵਾਂ ਨੂੰ ਅਲੱਗ-ਅਲੱਗ ਨਜ਼ਰੀਏ ਨਾਲ ਦੇਖਣਾ ਚਾਹੀਦਾ। ਤਾਂ ਹੁਣ ਤਰਨ ਤਾਰਨ ਦੇ ਲੋਕ ਫੈਸਲਾ ਕਰਨਗੇ ਕਿ ਆਖਿਰਕਾਰ ਇਸ ਜਿਮਨੀ ਚੋਣ ਦੀ ਜਿੱਤ ਦਾ ਤਾਜ ਕਿਸ ਦੇ ਸਿਰ ਦੇ ਉੱਤੇ ਰੱਖਦੇ ਨੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, ਨਿਊਜ਼ 18 ਤਰਨਤਾਰਨ।
ਜਿਹੜੀ ਅਕਾਲੀ ਦਲ ਨੇ ਜਿਹੜੇ ਕੈਂਡੀਡੇਟ ਦਿੱਤਾ ਹੈਗਾ ਕਿ ਉਹਨੂੰ ਆਪਣੀ ਪੋਜੀਸ਼ਨ ਨਹੀਂ ਪ੍ਰੋਪਰ ਪੂਰਾ ਰੋਲ।
ਤੁਸੀਂ ਬੋਲੇ ਇੱਕ ਸਰ, ਜਿਹੜੇ ਅਕਾਲੀ ਦਲ ਵੱਲੋਂ ਉਮੀਦਵਾਰ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ, ਉਹਨਾਂ ਨੂੰ ਲੈ ਕੇ ਵੀ ਬਹੁਤ ਸਾਰੀਆਂ ਅਸੀਂ ਸੋਸ਼ਲ ਮੀਡੀਆ ਤੇ ਚਰਚਾਵਾਂ ਦੇਖ ਰਹੇ ਹਾਂ, ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕੀ